ਸੋ ਮੌਜੂਦਾ ਮੈਂ Sheetal Angural ਜੀ, ਕਿਸ ਤਰ੍ਹਾਂ ਦੇਖਦੇ ਹੋ, ਅ, ਅੱਜ ਮੀਟਿੰਗ ਦਾ ਦੌਰ ਚੱਲ ਰਿਹਾ, ਉਸ ਤੋਂ ਸੀਐਮ ਸਾਹਿਬ ਸ਼ਹਿਰ ਵਿੱਚ, ਉਸ ਦੇ ਬਾਵਜੂਦ ਦਿਨ ਦਿਹਾੜੇ ਔਰ ਇਸ ਤਰ੍ਹਾਂ ਦੀ ਜਾਂ Snatching ਹੋਣੀ, ਕਿਸ ਤਰ੍ਹਾਂ ਦੇਖਦੇ ਹੋ?
ਜਲੰਧਰ ਦਾ ਮਾਹੌਲ ਬਹੁਤ ਖਰਾਬ ਹੋ ਚੁੱਕਾ ਹੈ। ਅੱਜ ਵੋਟਾਂ ਦੀ ਗੱਲ ਨਹੀਂ ਰਹਿ ਗਈ। ਅੱਜ ਮੁੱਖ ਮੰਤਰੀ ਭਗਵੰਤ ਮਾਨ ਜੀ ਉਹਨਾਂ ਲੋਕਾਂ ਨੂੰ ਸਰੋਪੇ ਪਾ ਰਹੇ ਆ ਜਿਨ੍ਹਾਂ ਉੱਤੇ ਡਕੈਤੀ ਦੇ ਮੁਕੱਦਮੇ, ਕਤਲ ਦੇ ਮੁਕੱਦਮੇ, ਚੋਰੀਆਂ ਦੇ ਮੁਕੱਦਮੇ, ਜਿਨ੍ਹਾਂ ਤੇ ਖੋਹਬਾਜ਼ੀ ਦੇ ਮੁਕੱਦਮੇ। ਅੱਜ ਉਹ ਲੋਕਾਂ ਨੂੰ ਝਾੜੂ ਦਾ ਪਰਨਾ ਨਹੀਂ ਮਿਲ ਰਿਹਾ, ਝਾੜੂ ਦਾ ਲਾਇਸੈਂਸ ਮਿਲ ਰਿਹਾ ਕਿ ਜਿੰਨੀਆਂ ਮਰਜ਼ੀ ਖੋਹਾਂ ਕਰੋ, ਜਿੰਨੀਆਂ ਮਰਜ਼ੀ ਲੁੱਟੋ।
ਐਮਐਲਏ ਸਾਹਿਬ, ਹੁਣ ਵੋਟਾਂ ਪਾਉਣ ਲਈ ਵੀ ਨਹੀਂ ਕਹਿਣਾ ਕਿਸੇ ਨੂੰ, ਵੋਟਾਂ ਨਹੀਂ ਪਾਣੀਆਂ ਕਿਸੇ ਨੇ, ਨਹੀਂ ਵੋਟਾਂ ਪਾਣੀਆਂ ਕਿਸੇ ਨੇ, ਸਾਨੂੰ ਇਨਸਾਫ ਚਾਹੀਦਾ ਹੈ।
ਅੱਜ ਉਹਨਾਂ ਨੂੰ ਕਿਉਂਕਿ ਨਹੀਂ, ਇਹ ਇਨਸਾਫ ਚਾਹੀਦਾ, ਇਨਸਾਫ ਚਾਹੀਦਾ, ਇਹ ਇਨਸਾਫ ਚਾਹੀਦਾ, ਇਨਸਾਫ। ਕਿਉਂਕਿ ਅੱਜ ਜਿਹੜਾ ਝਾੜੂ ਦਾ ਪਰਨਾ ਪਾ ਕੇ ਲੋਕਾਂ ਨੂੰ ਲਾਇਸੈਂਸ ਮਿਲ ਰਿਹਾ ਨਾ, ਇਹ ਲਾਇਸੈਂਸ ਇੰਨਾ ਮਹਿੰਗਾ ਪਏਗਾ। ਲੋਕਾਂ ਦੇ ਘਰ ਘਰ 'ਚ ਚੋਰੀ, ਡਕੈਤੀ, ਲੋਕਾਂ ਦੇ ਘਰਾਂ ਦੇ ਵਿੱਚ ਬੱਚੇ ਸੇਫ ਨਹੀਂ ਅੱਜ, ਕਿਉਂਕਿ ਅੱਜ ਰਾਹ ਜਾਂਦੇ ਸਾਡੇ ਭੋਲਾ ਭਾਜੀ ਆਪਣੀ ਪਤਨੀ ਦੇ ਨਾਲ ਬਾਜ਼ਾਰ ਜਾ ਰਹੇ ਆ। ਅਗਰ ਇੱਕ ਐਡਾ ਸੀਨੀਅਰ ਬੰਦਾ ਵੀ ਆਪਣੇ ਘਰੋਂ ਸੇਫ ਨਹੀਂ ਹੈ, ਕਿਹੜੇ ਰੋਡ ਦੇ ਉੱਤੇ ਜਿੱਥੇ ਨਾਕਾ ਲੱਗਿਆ, ਵੀਹ ਫੁੱਟ ਦੂਰ ਪੁਲਿਸ ਦਾ ਨਾਕਾ ਲੱਗਿਆ ਤੇ ਪਬਲਿਕ ਤਾਂ ਨਹੀਂ ਸੇਫ।
ਜੀ ਜੀ ਬਿਲਕੁਲ ਬਿਲਕੁਲ।
ਤੇ ਮਾਨ ਸਾਹਿਬ, ਤੁਸੀਂ ਅੱਜ ਡੇਰਾ ਲਾ ਕੇ ਜਲੰਧਰ ਬੈਠੇ ਹੋ, ਤੁਹਾਡੇ ਮੰਤਰੀ ਬੈਠੇ ਆ, ਐਮਐਲਏ ਬੈਠੇ ਆ, ਜੇ ਅੱਜ ਲੋਕ ਸੇਫ ਨਹੀਂ ਹੈ ਤੇ ਲੋਕ ਕਦੋਂ ਸੇਫ ਹੋਣਗੇ? ਇਹਦਾ ਜਵਾਬ ਲੋਕ ਪੁੱਛਦੇ ਆ, ਇਹਦਾ ਜਵਾਬ ਲੋਕ ਮੰਗਦੇ ਆ ਕਿ ਜਿਨ੍ਹਾਂ ਨੂੰ ਤੁਸੀਂ ਸਰੋਪੇ ਪਾਏ ਆ, ਉਹਨਾਂ ਦੀਆਂ ਉਹਨਾਂ ਦੇ ਬਾਰੇ ਕਦੀ ਇਨਕੁਆਇਰੀ ਕੀਤੀ, ਕਦੀ ਆਇਡੈਂਟੀਫਾਈ ਕੀਤਾ? ਹਰ ਬੰਦੇ ਨੂੰ ਸਰੋਪਾ ਪਾਈ ਜਾ ਰਹੇ ਹੋ, ਉਹਨਾਂ ਦੇ ਹਾਲਾਤ ਇਦਾਂ ਦੇ ਆ, ਉਹਨਾਂ ਨੂੰ ਉਹਨਾਂ ਦੇ ਘਰ ਦੇ ਆਪਣੇ ਘਰ 'ਚ ਨਹੀਂ ਵਾੜਦੇ, ਤੇ ਉਹਨਾਂ ਲੋਕਾਂ ਨੂੰ ਆਮ ਆਦਮੀ ਸਰੋਪੇ ਮਿਲ ਰਹੇ ਆ, ਉਹ ਲਾਇਸੈਂਸ ਵੰਡ ਰਹੇ ਆ। ਡਕੈਤੀ ਕਰੋ, ਚੋਰੀ ਕਰੋ, ਖੋਹ ਕਰੋ, ਕੋਈ ਵੀ ਤੁਹਾਨੂੰ ਨਹੀਂ ਰੋਕੇਗਾ।
ਮੈਂ ਨਾ ਦਿਨ ਨਾ ਰਾਤ ਸਾਰਾ ਗੜ੍ਹ ਹੀ ਬਣ ਗਿਆ Snatching ਦਾ।
ਇਹ ਦੇਖ ਲਓ, ਸਵੇਰ ਦਾ ਟਾਈਮ ਹੈ, ਦਸ ਵਜੇ ਬੰਦਾ ਸੇਫ ਨਹੀਂ ਤੇ ਬਾਅਦ ਚ ਕੀ ਕਰੇਗਾ?
ਆ ਸੋ ਸ਼ਰੇਆਮ ਜਿਹੜੀ ਆ Snatching ਹੋਈ ਹੈ, ਗੱਲਬਾਤ ਕਰਦੇ ਆ ਭਾਈ ਸਾਹਿਬ ਜਿਹੜਾ ਜਿਹੜੇ ਭਾਈ ਸਾਹਿਬ ਸਨੈਚਿੰਗ ਕਿਸ ਤਰ੍ਹਾਂ ਦੇਖਦੇ ਹੋ ਭਾਜੀ? ਤੇ ਜਿਹੜੀ Snatching ਹੋਈ ਆ, ਵਾਈਫ ਨਾਲ ਜਾ ਰਹੇ ਸੀ, ਗੱਲਬਾਤ ਕਰਦੇ ਆ। ਤੇ ਇਹ ਜਿਹੜਾ ਮਾਮਲਾ ਸਾਡਾ ਬਸਤੀ ਦੇ ਜਿਹੜੇ ਬਬਰੀਕ ਚੌਂਕ ਦੇ ਕੋਲ ਹੈ, ਐਸ ਬੀ ਆਈ ਬੈਂਕ ਦੇ ਕੋਲ, ਜਿਹੜਾ ਇੱਕ ਜਿਹੜਾ ਸ਼ਖਸ ਹੈ ਜਿਹੜਾ ਉਹ ਆਪਣੀ ਵਾਈਫ ਨਾਲ ਜਾਂਦੇ ਆ ਤਾਂ ਉਸ ਦੇ ਦੌਰਾਨ ਜਿਹੜਾ ਹੋ ਜਾਂਦੀ ਆ ਉਹਦਾ, ਤੇ ਗੱਲਬਾਤ ਕਰਦੇ ਆ ਤੇ Snatching ਹੁੰਦੀ ਨੇ, ਵਾਈਫ ਨਾਲ ਸਭ ਸ਼ਖਸ ਮੌਜੂਦ ਹੈ, ਮੌਜੂਦ ਹੈ, ਅ, ਗੱਲਬਾਤ ਕਰਦੇ ਆ। ਅ, ਭਾਜੀ, ਕਿਸ ਤਰ੍ਹਾਂ ਸ਼ਰੇਆਮ ਦਿਨ ਦਿਹਾੜੇ ਹੀ ਘਰੋਂ ਨਿਕਲਦੇ ਸਾਰੀ, ਹਜੇ ਤਾਂ ਇਲੈਕਸ਼ਨ ਦੌਰਾ, ਪੂਰੀ ਪੰਜਾਬ ਦੇ ਸੀਐਮ ਵੀ ਇੱਥੇ ਮੌਜੂਦ ਹੈ, ਇਸ ਦੇ ਬਾਵਜੂਦ ਪੂਰੀ ਪੁਲਿਸ ਕੁਛ ਹੀ ਦੂਰੀ ਤੇ ਪੁਲਿਸ ਮੌਜੂਦ ਹੈ, ਇਸ ਦੇ ਬਾਵਜੂਦ Snatching ਹੁੰਦੀ ਹੈ।
ਭਾਜੀ, ਅੱਜ ਸਵਾਲ ਇਹ ਹੈ, ਅੱਜ ਮਨ ਇਹ ਕਰਦਾ ਵੋਟ ਨਹੀਂ ਪਾਣੀ। ਅਸੀਂ ਜਲੰਧਰ ਸ਼ਹਿਰ ਦੇ ਵਾਸੀ ਹਾਂ, ਕੱਲੇ ਕੱਲੇ ਘਰ ਘਰ ਜਾ ਕੇ ਵੋਟ ਦਾ ਮੈਸੇਜ ਦਿੰਨੇ ਆ, ਲੇਕਿਨ ਅੱਜ ਮੈਸੇਜ ਇਹ ਦੇਵਾਂਗਾ ਜਾ ਕੇ ਕਿ ਵੋਟ ਨਾ ਪਾਈਓ।
ਕਿਸੇ ਨੂੰ ਵੀ ਵੋਟ ਨਾ ਪਾਈਓ, ਮੈਂ ਜਿਹਦਾ ਸਪੋਰਟਰ ਉਹਨੂੰ ਵੀ ਵੋਟ ਨਾ ਪਾਈਓ। ਇਸ ਕਰਕੇ ਕਿ ਜਿਸ ਦਿਨ ਅਸੀਂ ਸੇਫ ਹੋਵਾਂਗੇ ਉਸ ਦਿਨ ਵੋਟ ਪਾਈਓ। ਸਾਥੀਓ, ਵੋਟ ਤਾਂ ਪਾਵਾਂਗੇ ਜਿਹੜਾ ਸਾਡਾ ਅਧਿਕਾਰ ਹੈ ਨਾ, ਵੋਟ ਪਾਵਾਂਗੇ, ਮਤਦਾਨ। ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਕਿਹਾ ਕਿ ਤੁਸੀਂ ਵੋਟ ਤਾਂ ਪਾਣੀ ਹੈ ਕਿ ਤੁਹਾਨੂੰ ਤੁਹਾਡੇ ਅਧਿਕਾਰ ਮਿਲਣ। ਕਾਹਦਾ ਅਧਿਕਾਰ ਮਿਲਣਾ? ਸਾਨੂੰ ਚੋਰਾਂ ਦਾ ਅਧਿਕਾਰ ਮਿਲਣਾ, ਸਾਨੂੰ ਠੱਗਾਂ ਦਾ ਅਧਿਕਾਰ ਮਿਲਣਾ। ਅੱਜ ਸਾਥੀਓ Jalandhar West ਦੇ ਵਿੱਚ ਇਹ ਹਾਲਾਤ ਹੋ ਗਏ ਕਿ ਥਾਂ ਥਾਂ ਤੇ ਚੋਰੀ, ਥਾਂ ਤੇ ਡਕੈਤੀ, ਬਹੁਤ ਮੁਸ਼ਕਲ ਹੋ ਗਿਆ। ਠੱਗਿਆ ਠੱਗਿਆ ਮਹਿਸੂਸ ਕਰ ਰਹੇ ਨੇ।
ਚਲੋ ਮੌਜੂਦਾ ਸ਼ਖਸ ਵੀ ਗੱਲਬਾਤ ਕਰਾਂਗੇ, ਜਿਹੜੀ ਲਗਾਤਾਰ ਜਿਹੜੀ Snatching ਹੋਈ ਹੈ ਤੇ ਗੱਲਬਾਤ ਕਰਦੇ ਹਾਂ।
ਜੇ ਵੇਖਣਾ ਹਰ ਬੰਦੇ ਕੋਲ
ਪ੍ਰਚਾਰ ਹੋ ਰਿਹਾ
ਤੇ ਜਿਹੜੇ ਉਹ ਸੁਰੱਖਿਆ ਜਿਹੜੀ Snatching ਹੁੰਦੀ ਹੈ ਕਿਤੇ ਨਾ ਕਿਤੇ ਜਿਹੜੀ
ਦੋ ਚਾਰ ਸਰਪੰਚ ਦੇ ਸਰਪੰਚ ਹੱਥ ਜੋੜਦੇ, ਸਾਡੇ ਨਾਲ ਵੋਟਾਂ ਨਾ ਕਰਾਉਣ ਕਰਨ, ਆਪੇ ਸਹਿਮਤੀ ਕਰਕੇ ਵੋਟਾਂ ਲੈ ਲੈਣ ਕਰਨ, ਆਪੇ ਸੀਟ ਮਲੱਕ ਲੈਣ ਕਰਨ।
ਆਪ ਤੋਂ ਗੱਲਬਾਤ ਕਰਦੇ ਹਾਂ ਜਿਹੜੇ ਨੌਜਵਾਨਾਂ ਦੇ,
ਜਿਸ ਜਗ੍ਹਾ ਤੇ ਵਾਰਦਾਤ ਹੋਈ, ਸੀਸੀਟੀਵੀ ਆਈ ਕੋਈ ਸਾਹਮਣੇ?
ਦੇਖੋ ਜੀ, ਵੋਟਾਂ ਪਾਉਣ ਦੀ ਕੋਈ ਲੋੜ ਨਹੀਂ, ਆਪੇ ਹੀ ਰਾਜੀ ਬੰਦਾ ਕਰਕੇ ਨਾ ਸੀਟ ਤੇ ਕਬਜ਼ਾ ਕਰ ਲਿਆ ਕਰਨ, ਵੋਟਾਂ ਨਾ ਪਾਉਣ, ਦੁਸ਼ਮਣੀਆਂ ਨਾ ਵਧਾਉਣ, ਲੋਕਾਂ ਦੀ ਦੁਸ਼ਮਣੀ ਨਾ ਵਧਾਉਣ।
ਤੇ ਤਾਂ ਵੋਟਾਂ ਨਾ ਪਾਉਣ ਦੀ ਵੀ ਗੱਲ ਆਖੀ ਜਾ ਰਹੀ ਹੋਊਗੀ। ਆਮ ਆਦਮੀ ਜਿਹੜਾ ਹੁਣ ਸੇਫ ਨਹੀਂ ਹੈਗਾ, ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ, ਕਿਉਂਕਿ ਤਸਵੀਰਾਂ ਖੁਦ ਜਿਹੜੇ ਭਾਜਪਾ ਦੇ ਜਿਹੜੇ ਜਲੰਧਰ ਤੋਂ ਜਿਹੜੇ ਉਮੀਦਵਾਰ ਹੈ Sheetal Angural ਖੁਦ ਮੌਕੇ ਤੇ ਪਹੁੰਚੋਗੀ।
ਕਿਉਂ? ਇਹ ਆਪਸੀ ਸਹਿਮਤੀ ਹੁੰਦੀ ਹੈ, ਮਹਿਕਮੇ ਇਹਨਾਂ ਦੇ, ਸਟਾਫ ਸਾਰੇ ਇਹਨਾਂ ਦੇ, ਮੁੜ ਕੇ ਸਹਿਮਤੀ ਨਾਲ ਸਹਿਮਤੀ ਲਓ, ਆਪਣੀ ਸੀਟ ਤੇ ਬਹਿ ਜਾਓ, ਲੋਕਾਂ ਨੂੰ ਕਿਉਂ ਲੜਨ ਦਿਓ?
ਖੁਸ਼ੀ ਦੇ ਚ ਮੀਟਿੰਗ ਹੋਣੀ ਸੀ, ਲੇਕਿਨ ਮੀਟਿੰਗ ਤੋਂ ਪਹਿਲਾਂ ਹੀ ਉਸ ਕਪਲ ਨਾਲ ਜਿਹੜੀ ਦੰਪਤੀ ਨਾਲ ਜਿਹੜੀ ਪਤੀ ਪਤਨੀ ਨਾਲ Snatching ਹੁੰਦੀ ਹੈ।
ਕਰੋੜਾਂ ਅਰਬਾਂ ਰੁਪਈਆ ਤੁਸੀਂ ਖਰਾਬ ਕਰਤਾ, ਕਰੋੜਾਂ ਅਰਬਾਂ ਰੁਪਈਆ ਖਰਾਬ ਕਰ ਜਿਹਦੇ ਵਿੱਚ ਮੇਰੀ ਵਾਲੀ ਦਾ ਵੀ ਹਿੱਸਾ, ਉਹ ਪੈਸਾ ਉੱਥੇ ਲੱਗਾ।
ਬਬਰੀਕ ਚੌਂਕ ਹੈ ਜਲੰਧਰ ਦਾ, ਗੱਲਬਾਤ ਕਰ ਦੇਂਗੇ। ਚਲੋ ਭਾਜੀ,
ਮੇਰੀ ਵਾਲੀ ਇਲੈਕਸ਼ਨਾਂ ਤੇ ਲੱਗੀ ਏ, ਮੇਰੀ ਵਾਲੀ ਇਲੈਕਸ਼ਨਾਂ ਤੇ ਲੱਗੀ, ਮੇਰੇ ਘਰ ਦੀ ਵਾਲੀ ਇਲੈਕਸ਼ਨਾਂ ਤੇ ਲੱਗੀ ਏ, ਉਸ ਹਿੱਸਾ ਪੈ ਗਿਆ ਗੌਰਮੈਂਟ ਦੇ ਵਿੱਚ।
ਭਾਜੀ ਕੀ
ਜਿਹੜਾ ਤੁਸੀਂ ਦੱਸ ਰਹੇ ਸੀ ਇੱਕ ਅ, ਕੋਈ ਆ ਪਾਰਟੀ ਦਾ ਮੈਂਬਰ ਆਇਆ, ਉਹ ਗੱਡੀ ਭਜਾ ਕੇ ਲੈ ਗਿਆ, ਉਹਦੇ ਬਾਰੇ
ਭਾਜੀ ਗੱਲ ਭਾਜੀ ਕੀ ਨਾਮ ਤੁਹਾਡਾ?
ਹਾਂਜੀ ਜੀ, ਪਰ ਭਾਈ ਮੈਂ ਕਿਸੇ ਦਾ ਨਾਮ ਲੈ ਕੇ ਨਹੀਂ ਕਹਿ ਸਕਦਾ,
ਕੀ ਕਹਿਣਾ ਹੈ?
ਭਾਜੀ ਕਰ ਲਓ ਮਾੜੇ, ਕਰ ਲਓ, ਕਰ ਲੈ ਮਾੜੇ ਯਾਰ, ਕਰ ਲਾ।
ਕਿਉਂ ਮੈਂ ਸ਼ਹਿਰ ਦੇ ਵਿੱਚ ਰਹਿਣਾ, ਕੱਲ ਨੂੰ ਮੈਂ ਦੁਸ਼ਮਣੀ ਪੈਦਾ ਨਹੀਂ ਕਰਨਾ ਚਾਹੁੰਦਾ, ਪਰ ਪਰ ਥੋੜਾ ਜਿਹਾ ਸੋਚਣ।
ਸੋ ਗੱਲਬਾਤ ਕਰਦੇ ਆ, ਸ਼ਖਸ ਪਹੁੰਚ ਗਏ ਆ। ਸੋ ਮੇਰਾ ਪੀੜਤ ਮੌਜੂਦ ਹੈਗਾ। ਭਾਜੀ ਕੀ ਨਾਮ ਆਪਣਾ?
ਨਰਿੰਦਰ ਕੁਮਾਰ ਭੋਲਾ ਸਾਹਿਬ ਮੇਰਾ ਨਾਮ ਹੈ ਜੀ।
ਮਤਲਬ ਕਿਸਾਂ ਕਿਹੜੀ ਕਿੰਨਾ ਵਕਤ ਸੀ, ਕਿੱਥੇ ਤੁਹਾਡੀ Snatching ਹੋਈ, ਕੀ?
ਦਸ ਵੱਜ ਕੇ ਦੋ ਤੋਂ ਪੰਜ ਮਿੰਟ ਦਾ ਵੱਧ ਤੋਂ ਵੱਧ ਟਾਈਮ ਹੋਏਗਾ। ਮੈਂ ਘਰੋਂ ਨਿਕਲਿਆ ਆਪਣੇ ਘਰਦਿਆਂ ਦੇ ਨਾਲ, ਕਿਸੇ ਪ੍ਰੋਗਰਾਮ ਜਾ ਰਿਹਾ ਸੀ। ਉੱਦਾਂ ਦਾ ਘਰ ਦੂਜਾ ਹੀ ਸਮਾਨ ਪਾਈ ਰੱਖਦੇ ਵਿਚਾਰੇ। ਜੇ ਅੱਜ ਘਰੋਂ ਕਿਸੇ ਘਰ ਜਾਣਾ ਵਾ ਤੇ ਜੇ ਸਮਾਨ ਪਾ ਲਿਆ ਤਾਂ ਗੁਨਾਹ ਨਹੀਂ ਕਰ ਲਿਆ ਆਪਾਂ। ਔਰ ਇੱਥੋਂ ਬਾਹਰ ਨਿਕਲਿਆ ਮੈਂ, ਆ ਬਬਰੀਕ ਚੌਂਕ ਤੋਂ ਲੈ ਕੇ ਆ ਐਸ ਬੀ ਆਈ ਬੈਂਕ ਤੋਂ ਥੋੜ੍ਹਾ ਜਿਹਾ ਅੱਗੇ ਪਿੱਛੋਂ ਆਇਆ ਬੰਦਾ, ਇੱਕ ਸਿੰਗਲ ਮੈਂਬਰ ਸੀਗਾ, ਬਿਨਾਂ ਬਾਈਕ ਦਾ ਨੰਬਰ ਸੀ ਉਹ ਜੀ, ਔਰ ਹੱਥ ਪਾਇਆ, ਮੈਨੂੰ ਸ਼ੱਕ ਪੈ ਗਿਆ, ਰੋਡ ਸਾਰੀ ਗੱਲ ਹੀ ਹੈ, ਕੰਮ ਕਰ ਗਿਆ ਆਪਣਾ। ਇੰਨੀ ਦੇਰ ਨੂੰ ਮੇਰੇ ਘਰਦਿਆਂ ਦੀ ਆਵਾਜ਼ ਆ ਗਈ, ਕੰਮ ਰੁਕੋ। ਮੈਂ ਰੁਕਿਆ ਵਾਂ, ਇੰਨੀ ਦੇਰ ਨੂੰ ਉਹਨਾਂ ਦਾ ਕੰਨ ਬਲੱਡ ਆਉਣ ਲੱਗ ਗਿਆ ਵਿੱਚੋਂ। ਜਦੋਂ ਬਲੱਡ ਆਉਣ ਲੱਗ ਗਿਆ ਤਾਂ ਮੈਂ ਪਹਿਲੇ ਉਹਨਾਂ ਨੂੰ ਉਤਾਰਿਆ ਤੇ ਮੁੜ ਕੇ ਮੈਂ ਚੌਂਕ ਵਾਲੇ ਪਾਸੇ ਉਹਦੇ ਮਗਰ ਭੱਜਿਆ, ਕਿਉਂ ਉਹਦੀ ਸਪੀਡ ਜ਼ਿਆਦਾ ਸੀ, ਆਪਣੀ ਕਰ ਲਈ ਉਹਨੇ, ਮੈਂ ਕਿੰਨਾ ਕੁ ਉਹਨੂੰ ਪਕੜ ਕਰ ਸਕਦਾ ਸੀਗਾ। ਰੋਡ ਦੇ ਉੱਪਰ ਮੈਂ ਬੋਲਿਆ ਉੱਚੀ, ਪਰ ਕਿਸੇ ਨੇ ਅੱਗੋਂ ਉਹਨੂੰ ਜਾ ਕੇ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ। ਕਿਉਂ? ਦੋ ਚਾਰ ਪੰਜ ਬੰਦੇ ਦੇਖੇ ਰੋਡ ਦੇ ਉੱਪਰ, ਪਰ ਨਹੀਂ। ਔਰ ਇਸ ਤੋਂ ਪਹਿਲੇ ਦੋ ਸਾਲ ਪਹਿਲੇ ਮੈਂ ਖੁਦ ਮੇਰੇ ਘਰਦਿਆਂ ਦੇ ਅੱਗੇ ਮੇਰੇ ਘਰਦਿਆਂ ਦੀਆਂ ਵਾਲੀਆਂ ਉਦੋਂ ਵੀ ਖੋਹ ਕੇ ਲੈ ਗਏ ਸੀਗੇ, ਉਹ ਮੈਂ ਕੰਪਲੇਂਟ ਦਿੱਤੀ। ਉਦੋਂ ਕੰਪਲੇਂਟ ਦੇਣ ਤੋਂ ਬਾਅਦ ਮੈਂ ਕੋਰਟ ਤੱਕ ਵੀ ਗਿਆ। ਜਦੋਂ ਕੋਰਟ ਤੱਕ ਪਹੁੰਚਿਆ, ਉੱਥੇ ਜਾ ਕੇ ਮੈਨੂੰ ਇਦਾਂ ਦਾ ਹਾਲਾਤ ਬਣੇ ਵੀ ਤੁਸੀਂ ਇਹਨੂੰ ਵਾਪਸ ਹੋ ਜਾਓ, ਡਰ।
ਅਸੀਂ ਵਾਪਸ ਹੋ ਗਏ। ਅੱਜ ਢਾਈ ਮਹੀਨੇ ਪਹਿਲੇ ਮੇਰੇ ਘਰ ਦੇ ਅੱਗੇ ਫੇਰ ਮੇਰੀ ਛੋਟੀ ਭਰਜਾਈ, ਛੋਟੀ ਗੁੜੀਆ ਮੇਰੀ ਆਂਦੇ ਪਏ ਸੀ ਐਕਟਿਵਾ ਤੇ, ਉਹਨਾਂ ਦੀਆਂ ਦੋਨੇ ਵਾਲੀਆਂ ਖੋਹ ਕੇ ਲੈ ਗਏ। ਉਹ ਨੁਕਸਾਨ ਤੀਜਾ ਚੌਥਾ ਅੱਜ ਫਿਰ ਨੁਕਸਾਨ ਸਾਡਾ। ਵੀ ਕਹਿਣ ਦਾ ਮਤਲਬ ਅਸੀਂ ਤੇ ਗੱਲ ਕਰਾਂਗੇ ਮੇਨ ਜਿਹੜੀ ਗੱਲ ਪੁਆਇੰਟ ਦੀ, ਮੈਂ ਸਰਕਾਰ ਨੂੰ ਕੀ ਕਵਾਂ, ਜਿਹਦੇ ਡਿਊਟੀ ਲੱਗੀ ਅਫਸਰ ਦੀ, ਉਹਦੀ ਡਿਊਟੀ ਬਣਦੀ ਮੌਕੇ ਦੇ ਉੱਤੇ ਆਣ ਕੇ ਹਰ ਚੀਜ਼ ਦੇਖਣ ਦੀ।
ਬਿਲਕੁਲ ਬਿਲਕੁਲ,
ਜੇਕਰ ਭਗਵੰਤ ਮਾਨ ਉੱਥੇ ਬੈਠੇ ਨੇ, ਸਰਕਾਰ ਕਿੱਥੇ ਬੈਠੀ? ਮੈਂ ਅੱਜ ਸਾਰੀ ਇੰਟੈਲੀਜੈਂਟ ਹੀ ਇੱਥੇ ਹੈ, ਜਿੰਨਾ ਚੋਰ ਗੁੰਡਾ ਮੈਨੂੰ ਨਹੀਂ ਪਤਾ ਕੌਣ ਆ, ਸਾਰਾ ਅੱਜ ਭਰਤੀ ਹੋ ਗਿਆ।
ਸਰਕਾਰ ਦਰਵਾਜ਼ੇ ਬੈਠੀ ਹੈ। ਹਾਂ ਹਾਂ, ਬਿਲਕੁਲ ਮੰਨਦੇ ਹੋ,
ਕਿੱਥੇ ਕੀਤਾ, ਕਿੰਨੇ ਕੀਤਾ, ਹਰ ਬੰਦੇ ਨੂੰ ਪਤਾ ਔਰ ਤੁਹਾਨੂੰ ਵੀ ਪਤਾ ਔਰ ਆ ਮੀਡੀਆ ਨੂੰ ਵੀ ਪਤਾ ਕਿਹੜੀ ਕਿਹੜੀ ਭਰਤੀ ਕਿੱਥੇ ਕਿੱਥੇ ਹੋਈ ਹੋਈ ਹੈ, ਕਿਉਂ ਹੋਈ ਉਹ। ਜੇ ਤੁਸੀਂ ਗਲਤ ਬੰਦਿਆਂ ਨੂੰ ਭਰਤੀ ਕਰਦੇ ਪਏ ਹੋ, ਕਿਉਂ ਤੁਸੀਂ ਰੋਡਵੇਜ ਦੀ ਲਾਰੀ, ਨਾ ਸ਼ੀਸ਼ਾ ਨਾ ਕੋਈ ਬਾਰੀ, ਭਰੀ ਚੱਲੋ ਭਰੀ ਚੱਲੋ, ਜਿੱਥੇ ਲਾਵਾਂਗੇ ਲਾਹਣ ਦਾ ਪਤਾ ਕੋਈ ਨਹੀਂ, ਉਤਾਰਨ ਦਾ ਪਤਾ ਨਹੀਂ। ਪਿੰਡ 'ਚ ਇੱਕ ਬੱਸ ਆਈ ਸੀਗੀ, ਜਿਹੜੇ ਪਿੰਡ 'ਚ ਬੱਸ ਨਾ ਨਾ ਆਉਂਦੀ ਹੋਵੇ ਉਸ ਪਿੰਡ 'ਚ ਇੱਕ ਬੱਸ ਨਿਕਲ ਜਾਵੇ ਤੇ ਸਾਰੀਆਂ ਸਵਾਰੀਆਂ ਉਸ ਬੱਸ ਚੜ੍ਹ ਜਾਂਦੀਆਂ ਨੇ। ਉਹ ਇਸ ਕਰਕੇ ਚੜ੍ਹ ਜਾਂਦੀਆਂ ਨੇ, ਪਤਾ ਨਹੀਂ ਦੁਬਾਰਾ ਬੱਸ ਆਣੀ ਕਿ ਨਹੀਂ ਆਣੀ। ਠੀਕ ਹੈ ਨਾ? ਮੇਰਾ ਕਹਿਣ ਦਾ ਮਕਸਦ ਇਹ ਵਾ, ਮੇਨ ਬੰਦੇ ਚੰਗੇ ਭਰ ਲਓ। ਆਮ ਪਾਰਟੀ ਚੰਗੀ ਸੀ ਸ਼ੁਰੂਆਤ ਜਦੋਂ ਆਈ ਸੀ, ਪਰ ਦੋ ਢਾਈ ਸਾਲ ਦੇ ਵਿੱਚ ਵੀ ਕੁਝ ਕੰਟਰੋਲ ਨਹੀਂ ਕਰ ਪਾਈ। ਸੌ ਦਿਨ, ਪੰਜਾਹ ਦਿਨ, ਸੱਠ ਦਿਨ, ਸੌ ਤਿੰਨ ਸੌ ਪੈਂਹਠ ਦਿਨ ਦੇ ਜਰਬ ਕਰ ਲਓ, ਢਾਈ ਸਾਲ ਕਰ ਲਓ, ਬਾਕੀ ਕੀ ਰਹਿ ਗਿਆ ਹੁਣ?
ਮੰਨਦੇ ਹੋ ਵੀ ਹਾਲਾਤ ਇਹ ਬਣ ਗਏ, ਜਲੰਧਰ ਦੇ ਹਾਲਾਤ ਇਹ ਬਣ ਗਏ ਵੀ ਇਸ ਟਾਈਮ ਹਰ ਘਰ ਚੋਂ ਸਵੇਰੇ ਤੋਂ ਬਾਹਰ ਨਿਕਲਣਾ ਬੰਦ।
ਬਸ ਜੀ ਆਪਣਾ ਆਪ ਸੰਭਾਲ ਲਓ, ਰਾਸ਼ਨ ਪਾ ਕੇ ਲੈ ਜਾਓ ਘਰ, ਘਰ ਬਹਿ ਕੇ ਖਾ ਲਓ, ਨਹੀਂ ਤਾਂ ਠੀਕ, ਨਹੀਂ ਤਾਂ ਸੁਨਿਆਰਾ ਬਾਜ਼ਾਰ ਦਾ ਜਿਹੜਾ ਜਾ ਕੇ ਬੇੜਾ ਗਰਕ ਕਰਤਾ। ਇੱਕ ਇੱਕ ਸਰਾਫ, ਇੱਕ ਇੱਕ ਸੁਨਿਆਰਾ ਅੱਜ ਪਰੇਸ਼ਾਨ। ਕਿਉਂ? ਵਾਲੀਆਂ ਖੋਹੀਆਂ ਜਾਂਦੀਆਂ, ਚੈਨਾਂ ਤੋੜੀਆਂ ਜਾਂਦੀਆਂ ਨੇ। ਹਰ ਇੱਕ ਬੰਦਾ ਅੱਜ ਕਾਰੋਬਾਰ ਕਿੱਥੋਂ ਚੱਲਦਾ? ਇੱਕ ਕੋ ਪੈਸਾ ਆਏਗਾ ਤੇ ਤਾਂ ਦੂਜੇ ਕੋ ਜਾਏਗਾ। ਜਦੋਂ ਇੱਕ ਦਾ ਕੰਮ ਰੁਕ ਜਾਏਗਾ, ਸਾਰੀ ਚੈਨ ਟੁੱਟ ਜਾਂਦੀ ਹੈ। ਸਾਰੀ ਚੈਨ ਟੁੱਟਣ ਦੇ ਨਾਲ ਬੇਰੁਜ਼ਗਾਰੀ ਵੱਧਦੀ ਪਈ ਹੈ। ਬੇਰੁਜ਼ਗਾਰੀ ਨੂੰ ਕੰਟਰੋਲ ਕਰਨ ਵਾਸਤੇ ਕੋਈ ਸਿਸਟਮ ਹੋਣਾ ਚਾਹੀਦਾ ਸੀ, ਜਿਹੜਾ ਨਹੀਂ ਕੁਝ ਕਰ ਪਾਏ।
ਮੌਕੇ ਤੇ ਪੁਲਿਸ ਪਹੁੰਚੀ ਸੀ ਕਿ ਨਹੀਂ ਪਹੁੰਚੀ?
ਨਹੀਂ ਸਰ, ਨਹੀਂ ਸਰ,
ਹੈ ਤੇ ਪਹੁੰਚੀ ਨਹੀਂ। ਮੰਨਦੇ ਹੋ ਵੀ ਇਸ ਟਾਈਮ ਪੂਰੀ ਪਰੇਸ਼ਾਨ, ਹਾਂ,
ਮੈਂ ਖੁਦ ਜਾ ਕੇ ਚੌਂਕ ਚੋਂ ਲੈ ਕੇ ਆਇਆ ਉਹਨਾਂ ਨੂੰ। ਤਿੰਨ ਮੈਂਬਰ ਸੀ, ਉਹ ਕਹਿੰਦੇ ਸਾਡੀ ਇੱਥੇ ਡਿਊਟੀ ਹੀ ਨਹੀਂ ਹੈਗੀ, ਜਾ ਕੇ ਤੁਸੀਂ ਪਹਿਲੇ ਕੰਪਲੇਂਟ ਕਰੋ। ਜੇ ਮੈਂ ਕੰਪਲੇਂਟ ਕਰਨ ਜਾਵਾਂ ਜਾਂ ਪਹਿਲੇ ਕੀ ਕਰਨ ਜਾਵਾਂ, ਮੈਨੂੰ ਤੇ ਕੁਝ ਸਮਝ ਨਹੀਂ ਆਇਆ।
ਆਮ ਬੰਦੀ ਬਿਲਕੁਲ ਪਰੇਸ਼ਾਨ ਹੋ ਗਈ।
ਹਾਂਜੀ।
ਸੋ ਅੱਜ ਜਿਹੜੀ ਪੀੜਤ ਤੇ ਬੈਠੇ ਆ, ਜਿਹੜਾ ਪੀੜਤ ਨਾਲ ਅੱਜ ਜਿਹੜੀ ਸ਼ਰੇਆਮ ਸਵੇਰੇ ਦਾ ਤਕਰੀਬਨ ਦਸ ਵਜੇ ਟਾਈਮ ਹੈ ਔਰ ਤੁਹਾਨੂੰ ਦੱਸ ਦਈਏ ਬਬਰੀਕ ਚੌਂਕ ਹੈ ਬਸਤੀ ਦਾ ਔਰ ਕਾਫੀ ਮੇਨ ਚੌਂਕ ਹੈ, ਨਜ਼ਦੀਕ ਬੈਂਕ ਵੀ ਹੈ। ਪਤੀ ਪਤਨੀ ਨਿਕਲਦੇ ਆ ਤਾਂ ਉਹਨਾਂ ਨਾਲ ਲੁੱਟ ਖੋਹ ਹੋ ਜਾਂਦੀ, Snatching ਹੁੰਦੀ ਪਤਨੀ ਨਾਲ। ਕਿਤੇ ਨਾ ਕਿਤੇ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਵੀ ਜਿਹੜਾ ਇਸ ਟਾਈਮ ਸਵਾਲੀਆ ਨਿਸ਼ਾਨ ਦਾ ਦੇਖਿਆ ਜਾਂਦਾ, ਕਿਉਂਕਿ ਸ਼ਰੇਆਮ ਜਿਹੜਾ ਸਵੇਰੇ ਹੀ ਜਿਹੜਾ ਇਸ ਇਲਾਕੇ ਦੇ ਵਿੱਚ ਇੱਕ ਪਤੀ ਪਤਨੀ ਨਾਲ ਜਿਹੜੇ ਕਾਰਜਕਰਤਾ ਵੀ ਸੀ ਕਿਸੇ ਪਾਰਟੀ ਦੇ, ਤਾਂ ਉਹ ਜਾ ਰਹੇ ਸੀ ਤਾਂ ਉਹਨਾਂ ਦਾ ਉਹਨਾਂ ਦੇ ਮਿਸਿਸ ਕੋ ਜਿਹੜੇ ਆ Snatching ਹੁੰਦੀਆਂ ਨੇ। ਕਿਤੇ ਨਾ ਕਿਤੇ ਪੰਜਾਬ ਦੇ ਸੀਐਮ ਦੇ ਉੱਪਰ ਜਿਹੜੀ ਲਾਅ ਐਂਡ ਆਰਡਰ ਦੇ ਉੱਪਰ ਬੇਸ਼ੱਕ ਜਲੰਧਰ ਬੈਠੇ, ਉਸ ਦੇ ਬਾਵਜੂਦ ਇਸ ਤਰ੍ਹਾਂ ਦੀ ਵਾਰਦਾਤਾਂ ਜਲੰਧਰ ਵਿੱਚ ਹੋਣੀਆਂ ਕਿਤੇ ਨਾ ਕਿਤੇ ਆਮ ਜਿਹੜੀ ਜਨਤਾ ਹੈਗੀ ਉਹ ਇਹਨਾਂ ਦੀ ਲਾਅ ਐਂਡ ਆਰਡਰ ਸਥਿਤੀ ਦੇ ਉੱਪਰ ਸਵਾਲੀਆ ਨਿਸ਼ਾਨ ਵੀ ਪੈਦਾ ਕਰ ਰਿਹਾ। ਤਾਂ ਆਮ ਆਦਮੀ ਅੱਜ ਆਪਣੇ ਘਰ ਤੋਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਘਰੋਂ ਬਾਹਰ ਨਿਕਲਣਾ ਵੀ ਉਹਨਾਂ ਦਾ ਖੈਰ ਅ, ਔਖਾ ਹੋ ਗਿਆ ਵੀ ਕਿਤੇ ਨਾ ਕਿਤੇ ਰਸਤੇ ਦੇ ਵਿੱਚ ਕੋਈ ਸਨੈਚਰ ਉਹਨਾਂ ਦੀ ਆ ਗਹਿਣਾ ਜਾਂ ਕੋਈ ਮੋਬਾਈਲ ਲੁੱਟ ਕੇ ਨਾ ਲੈ ਜਾਵੇ। ਖੈਰ, ਇਹ ਦੇਖਣਾ ਹੁਣ ਹੋਵੇਗਾ ਜਲੰਧਰ ਸ਼ਹਿਰ ਦੇ ਵਿੱਚ ਲਾਅ ਐਂਡ ਆਰਡਰ ਸਥਿਤੀ ਦਾ ਕੀ ਰੁਖ ਹੋਵੇਗਾ, ਤਾਂ ਜਿਹੜੇ ਸਨੈਚਰ ਹੈਗੇ ਆ ਉਹਨਾਂ ਤੇ ਉੱਪਰ ਸਰਕਾਰ ਕੀ ਕਾਰਵਾਈ ਕਰੂਗੀ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, dainiksavera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।